ਖੁਆਬਾਂ ਦਾ ਦੇਸ਼, ਮੇਰੇ ਤੇਰੇ ਲਫ਼ਜ਼। ਜ਼ਿੰਦਗੀ ਵਿੱਚ ਕਈ ਖੁਆਬ ਬਹੁਤ ਖੂਬਸੂਰਤ ਹੁੰਦੇ ਹਨ ਤੇ ਕਈ ਜ਼ਿੰਦਗੀਆਂ ਹੀ ਖੁਆਬਾਂ ਵਰਗੀਆਂ ਹੁੰਦੀਆਂ ਹਨ। ਮੁਰਾਦ ਹੈ ਇਸ ਕ੍ਰਿਤ ਜ਼ਰੀਏ ਇੱਕ ਅਜਿਹਾ ਆਲਮ ਸਿਰਜਣ ਦੀ ਜਿੱਥੇ ਖੁਆਬਾਂ ਤੇ ਹਕੀਕਤ ਵਿੱਚ ਰੱਤੀ ਭਰ ਵੀ ਫਰਕ ਨਾ ਹੋਵੇ। ਆਓ ਸ਼ੁਰੂ ਕਰਦੇ ਹਾਂ।
ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel Land of Dreams ਦੇ ਉੱਪਰ। ਦੋਸਤੋ, ਅੱਜ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਜੀ ਇਮੈਨੂਅਲ ਕਾਂਟ ਦੀ ਜ਼ਿੰਦਗੀ ਦੇ ਵਿੱਚੋਂ ਇੱਕ ਇਨਸੀਡੈਂਟ। ਤਾਂ ਵੈਸੇ ਇਹ ਇਨਸੀਡੈਂਟ ਜਿਹੜਾ ਅਸੀਂ ਅੱਜ ਸ਼ੇਅਰ ਕਰਾਂਗੇ, ਇਹ ਥੋੜ੍ਹਾ ਹਾਸੋਹੀਣਾ ਵੀ ਹੈ, ਪਰ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਮੈਨੂਅਲ ਕਾਂਟ ਦੀ ਜਿਹੜੀ ਜ਼ਿੰਦਗੀ ਆ ਉਹ ਕਿੰਨੀ ਜ਼ਿਆਦਾ ਡਿਸਿਪਲਿਨ ਦੇ ਵਿੱਚ ਸੀ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਬਹੁਤ ਸਾਰਾ ਲਿਟਰੇਚਰ ਪੜ੍ਹਿਆ ਅਤੇ ਉਸ ਲਿਟਰੇਚਰ ਨੂੰ ਘੋਖ ਕੇ ਉਹਨਾਂ ਨੇ ਆਪਣੀਆਂ ਥਿਊਰੀਜ਼ ਇਸਟੈਬਲਿਸ਼ ਕੀਤੀਆਂ। ਇਮੈਨੂਅਲ ਕਾਂਟ, ਜਿਨ੍ਹਾਂ ਦਾ ਜਨਮ ਜਰਮਨ ਦੇ ਵਿੱਚ ਹੁੰਦਾ ਹੈ, ਉਸ ਟਾਈਮ 'ਤੇ ਉਸ ਨੂੰ ਪ੍ਰਸ਼ੀਅਨ ਇੰਪਾਇਰ ਬੋਲਿਆ ਜਾਂਦਾ ਸੀ। ਇਮੈਨੂਅਲ ਕਾਂਟ ਦਾ ਜਨਮ 1724 ਦੇ ਵਿੱਚ ਪ੍ਰਸ਼ੀਆ ਦੇ ਵਿੱਚ ਹੁੰਦਾ ਜੀ ਅਤੇ ਉਹਨਾਂ ਦੀ ਡੈਥ 1804 ਦੇ ਵਿੱਚ ਹੁੰਦੀ ਹੈ। ਇੱਥੇ ਇੱਕ ਗੱਲ ਬੜੀ ਮਹੱਤਵਪੂਰਨ ਹੈ ਕਿ ਇਮੈਨੂਅਲ ਕਾਂਟ ਦਾ ਜਿਹੜਾ ਲਾਈਫ ਸਪੈਨ ਸੀਗਾ, ਜੋ ਲਾਈਫ ਟਾਈਮ ਸੀਗਾ, ਤਾਂ ਉਸ ਸਮੇਂ ਫਰੈਂਚ ਰੈਵੋਲੂਸ਼ਨ ਵਾਪਰਦਾ ਜੀ 1789 ਤੋਂ ਲੈ ਕੇ 1799 ਤੱਕ। ਅਤੇ ਇਸ ਫਰੈਂਚ ਰੈਵੋਲੂਸ਼ਨ 18ਵੀਂ ਸਦੀ ਦੇ ਜਿਹੜੇ ਪਿਛਲੇ ਦੋ ਦਹਾਕੇ ਸੀ, ਇਸ ਦੇ ਵਿੱਚ ਇਮੈਨੂਅਲ ਕਾਂਟ ਦੀ ਜੋ ਫਿਲੋਸਫੀ ਸੀ ਉਹਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਫਰੈਂਚ ਨੂੰ ਦੁਬਾਰਾ ਰੀਆਰਗੇਨਾਈਜ਼ ਕਰਨ 'ਚ, ਉੱਥੋਂ ਦੇ ਜਿਹੜੇ ਰੂਲ ਰੈਗੂਲੇਸ਼ਨ ਬਣਾਉਣ ਦੇ ਵਿੱਚ। ਤਾਂ ਇਮੈਨੂਅਲ ਕਾਂਟ ਦੇ ਬਾਰੇ ਅਸੀਂ ਅੱਜ ਇੱਕ ਜਿਹੜਾ ਉਹਨਾਂ ਦਾ ਇਨਸੀਡੈਂਟ ਆ ਉਹ ਡਿਸਕਸ ਕਰਾਂਗੇ। ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਉਹਨਾਂ ਬਾਰੇ ਅਸੀਂ ਬਰੀਫ ਕਰ ਲਈਏ। ਤਾਂ ਇਮੈਨੂਅਲ ਕਾਂਟ ਪੂਰੀ ਜ਼ਿੰਦਗੀ ਪੜ੍ਹਦੇ ਹੀ ਰਹੇ ਨੇ, ਬਹੁਤ ਚੀਜ਼ਾਂ ਉਹਨਾਂ ਨੇ ਪੜ੍ਹ ਕੇ ਹੀ ਐਕਸਪਲੋਰ ਕੀਤੀਆਂ ਨੇ, ਪੁਰਾਣੀਆਂ ਥਿਊਰੀਆਂ ਪੜ੍ਹ ਕੇ ਨਵੀਆਂ ਥਿਊਰੀਆਂ ਬਣਾਈਆਂ ਨੇ। ਬੇਸਿਕਲੀ ਜਦੋਂ ਉਹਨਾਂ ਨੇ ਪੜ੍ਹਨਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਰੈਸ਼ਨਲਿਸਟ ਕਿਹਾ ਜਾਂਦਾ ਸੀ। ਰੈਸ਼ਨਲਿਸਟ ਜਿਹੜਾ ਹੈਗਾ ਸੀ ਉਸ ਸਮੇਂ ਉਹਨਾਂ ਲੋਕਾਂ ਨੂੰ ਬੋਲਿਆ ਜਾਂਦਾ ਸੀ ਜਿਹੜੇ ਰੀਜ਼ਨ ਨੂੰ ਇੰਪੋਰਟੈਂਟ ਮੰਨਦੇ ਸੀ, ਜਿਹੜੇ ਤਰਕ ਨੂੰ ਇੰਪੋਰਟੈਂਟ ਮੰਨਦੇ ਸੀ। ਉਹਨਾਂ ਦਾ ਮੰਨਣਾ ਸੀਗਾ ਕਿ ਰੀਜ਼ਨ ਤਰਕ ਕਰਨ ਤੋਂ ਬਾਅਦ ਹੀ ਸਾਡੇ ਕੋਲੇ ਜਿਹੜਾ ਗਿਆਨ ਹੈ, ਜਿਹੜੀ ਨੌਲੇਜ ਆ, ਉਹ ਆਉਂਦੀ ਹੈ। ਤਾਂ ਦੂਸਰੇ ਪਾਸੇ ਜੀ ਇਹਨਾਂ ਦੇ ਇੱਕ ਜਿਹੜਾ ਵਿਰੋਧੀ ਧੜਾ ਸੀਗਾ ਉਹ ਹੈਗਾ ਸੀਗਾ ਐਕਸਪੀਰੀਅੰਸਲਿਸਟ ਦਾ। ਉਹ ਕਹਿੰਦੇ ਸੀਗੇ ਕਿ ਮੋਸਟ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ ਜੀ ਉਹ ਹੈਗਾ ਐਕਸਪੀਰੀਅੰਸ, ਜਿਹਨੂੰ ਕਿ ਡੇਵਿਡ ਹਿਊਮ ਸੀਗੇ ਜਿਹੜੇ ਉਹ ਲੀਡ ਕਰ ਰਹੇ ਸੀਗੇ। ਹੁਣ ਦੋ ਧੜੇ ਬਣੇ ਹੋਏ ਸੀਗੇ, ਇੱਕ ਰੈਸ਼ਨਲਿਸਟ ਦਾ ਸੀਗਾ, ਇੱਕ ਐਕਸਪੀਰੀਅੰਸਲਿਸਟ ਦਾ ਸੀਗਾ। ਤਾਂ ਪਹਿਲਾਂ ਜਿਹੜੇ ਇਮੈਨੂਅਲ ਕਾਂਟ ਸੀਗੇ ਉਹ ਰੈਸ਼ਨਲਿਸਟ ਜਿਹੜੇ ਲੋਕ ਸੀਗੇ, ਜਿਹੜੇ ਤਰਕ ਦੀ ਗੱਲ ਕਰਦੇ ਸੀਗੇ, ਉਹਨਾਂ ਤੋਂ ਪ੍ਰਭਾਵਿਤ ਹੋਏ, ਤਾਂ ਉਹਨਾਂ ਨੇ ਰੀਜ਼ਨ ਕਰਕੇ ਸੋਚਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਡੇਵਿਡ ਹਿਊਮ ਬਾਰੇ ਸੁਣਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਕਿ ਬੰਦਾ ਐਕਸਪੀਰੀਅੰਸ ਰਾਹੀਂ ਹੀ ਸਿੱਖਦਾ।
ਗੱਲ ਗਿਆਨ ਦੀ ਹੈ। ਦੇਖੋ, ਪਹਿਲਾਂ ਸੀਗਾ ਕਿ ਗਿਆਨ ਹੈ ਜਿਹੜਾ ਉਹ ਤਰਕ ਕਰਕੇ ਆਉਂਦਾ, ਰੀਜ਼ਨ ਕਰਕੇ ਆਉਂਦਾ। ਦੂਸਰਾ ਜਿਹੜਾ ਹੈ ਜੀ, ਐਕਸਪੀਰੀਅੰਸ ਵਾਲੇ ਕੀ ਕਹਿੰਦੇ ਨੇ ਕਿ ਗਿਆਨ ਹੈ ਜਿਹੜਾ ਉਹ ਐਕਸਪੀਰੀਅੰਸ ਕਰਕੇ ਆਉਂਦਾ, ਤਜਰਬਾ ਕਰਕੇ ਆਉਂਦਾ। ਤਾਂ ਹੁਣ ਜਿਹੜੇ ਇਮੈਨੂਅਲ ਕਾਂਟ ਸੀਗੇ, ਉਹ ਕਨਫਿਊਜ਼ ਹੋ ਗਏ ਕਿ ਕੀ ਕੀਤਾ ਜਾਵੇ, ਕਿ ਜਿਹੜੇ ਰੈਸ਼ਨਲਿਸਟ ਨੇ ਉਹਨਾਂ ਨੂੰ ਸਹੀ ਮੰਨਿਆ ਜਾਵੇ ਤੇ ਜਾਂ ਫਿਰ ਜਿਹੜੇ ਐਕਸਪੀਰੀਅੰਸਲਿਸਟ ਨੇ ਉਹਨਾਂ ਨੂੰ ਸਹੀ ਮੰਨਿਆ ਜਾਵੇ। ਤਾਂ ਇਸ 'ਤੇ ਉਹਨਾਂ ਨੇ ਇੱਕ ਵਿੱਚ ਵਿਚਾਲੇ ਦਾ ਰਸਤਾ ਕੱਢਿਆ। ਤਾਂ ਉਹਨਾਂ ਨੇ ਬਹੁਤ ਜ਼ਿਆਦਾ ਘੋਖ ਕਰਕੇ 1781 ਦੇ ਵਿੱਚ ਆਪਣੀ ਇੱਕ ਥਿਊਰੀ ਪਬਲਿਸ਼ ਕੀਤੀ, ਜਿਹਦਾ ਨਾਮ ਰੱਖਿਆ Critique of Pure Reason. Critique of Pure Reason ਦੇ ਵਿੱਚ ਉਹ ਕਹਿੰਦੇ ਨੇ ਕਿ ਜੇਕਰ ਅਸੀਂ ਸਹੀ ਨੌਲੇਜ ਤੱਕ ਪਹੁੰਚਣਾ, ਸਹੀ ਗਿਆਨ ਤੱਕ ਪਹੁੰਚਣਾ, ਤਾਂ ਸਾਨੂੰ ਰੀਜ਼ਨ ਅਤੇ ਐਕਸਪੀਰੀਅੰਸ ਦੋਨਾਂ ਤੋਂ ਹੀ ਕੰਮ ਲੈਣਾ ਪਏਗਾ। ਤਾਂ ਅਸੀਂ ਕੋਈ ਵੀ ਚੀਜ਼ ਇਕੱਲੇ ਐਕਸਪੀਰੀਅੰਸ ਤੋਂ ਨਹੀਂ ਸਿੱਖ ਸਕਦੇ, ਕੋਈ ਵੀ ਚੀਜ਼ ਇਕੱਲੇ ਰੀਜ਼ਨ ਤੋਂ ਵੀ ਨਹੀਂ ਸਿੱਖ ਸਕਦੇ। ਤਾਂ ਇਹ ਬੜਾ ਵੱਡਾ ਇਹਨਾਂ ਨੇ ਜਿਹੜਾ ਇੱਕ ਰੈਵੋਲੂਸ਼ਨਰੀ ਕਨਸੈਪਟ ਸੀਗਾ ਇਹ ਦਿੱਤਾ। ਤਾਂ ਦੋਨੇ ਜਿਹੜੀਆਂ ਵਿਚਾਰਧਾਰਾਵਾਂ ਸੀਗੀਆਂ, ਉਹਨਾਂ ਨੂੰ ਕੰਬਾਈਨ ਕਰਨ ਦਾ ਕੰਮ ਕੀਤਾ ਜੀ। ਇਹ ਕਿਹਨਾਂ ਨੇ ਕੀਤਾ ਸੀ? ਇਹ ਕੀਤਾ ਸੀਗਾ ਇਮੈਨੂਅਲ ਕਾਂਟ ਨੇ। ਇਸ ਤੋਂ ਇਲਾਵਾ ਇਹਨਾਂ ਨੇ ਮੋਰਲ ਥਿਊਰੀਜ਼ ਵੀ ਦਿੱਤੀਆਂ ਸੀਗੀਆਂ। ਇੱਕ ਡੈਂਟੋਲੋਜੀ ਥਿਊਰੀ ਦਿੱਤੀ ਇਹਨਾਂ ਨੇ। ਡੈਂਟੋਲੋਜੀ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਡਿਊਟੀਆਂ, ਇੱਕ ਵਿਅਕਤੀ ਦੀਆਂ ਡਿਊਟੀਆਂ ਨੇ ਜਿਹੜੀਆਂ ਉਹ ਕਿਹੜੀਆਂ-ਕਿਹੜੀਆਂ ਹੋਣੀਆਂ ਚਾਹੀਦੀਆਂ ਨੇ, ਹੈ ਨਾ। ਤਾਂ ਉਹਨਾਂ ਦੀਆਂ ਜਿਹੜੀਆਂ ਉਹ ਡਿਊਟੀਆਂ ਦੀ ਫਿਲੋਸਫੀ ਸੀ, ਫਿਰ ਉਹੀ ਫਰੈਂਚ ਰੈਵੋਲੂਸ਼ਨ ਦੇ ਟਾਈਮ ਵਰਤੀ ਜਾਂਦੀ ਹੈ। ਜਾਂ ਜਿਹੜੀ ਮੋਰੈਲਿਟੀ ਸੀ, ਮੋਰੈਲਿਟੀ ਦੇ ਵਿੱਚ ਬੇਸਿਕਲੀ ਉਹ ਸਿੰਪਲ ਕਹਿੰਦੇ ਸੀਗੇ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਕੋਈ ਵੀ ਐਕਸ਼ਨ ਕਰ ਰਹੇ ਹੋ, ਤਾਂ ਜੇਕਰ ਕੋਈ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਇਫੈਕਟ ਹੋ ਰਿਹਾ, ਤਾਂ ਤੁਸੀਂ ਆਪਣੇ ਆਪ ਨੂੰ ਉਸ ਜਗ੍ਹਾ 'ਤੇ ਖੜ੍ਹਾ ਕਰਕੇ ਦੇਖੋ ਕਿ ਤੁਹਾਨੂੰ ਕੋਈ ਉੱਥੇ ਦੁੱਖ ਤਾਂ ਨਹੀਂ ਪਹੁੰਚ ਰਿਹਾ। ਜੇ ਤੁਹਾਡੇ ਨਾਲ ਕੋਈ ਜਿਹਾ ਜਿਹਾ ਵਿਵਹਾਰ ਤੁਸੀਂ ਕਿਸੇ ਨਾਲ ਕਰ ਰਹੇ ਹੋ, ਜੇ ਮਾੜਾ ਕਰ ਰਹੇ ਹੋ, ਤਾਂ ਜੇਕਰ ਕੋਈ ਤੁਹਾਡੇ ਨਾਲ ਮਾੜਾ ਕਰੇ ਕਿ ਕੋਈ ਤਾਂ ਕੀ ਤੁਹਾਨੂੰ ਦੁੱਖ ਹੋਏਗਾ ਕਿ ਨਹੀਂ? ਤਾਂ ਬੇਸਿਕਲੀ ਉਹਨਾਂ ਦੀ ਮੋਰੈਲਿਟੀ ਸੀ ਕਿ ਸਾਨੂੰ ਦੂਸਰੇ ਵਿਅਕਤੀ ਦੀ ਜਗ੍ਹਾ ਦੇ ਉੱਪਰ ਖੜ੍ਹ ਕੇ ਸੋਚਣਾ ਚਾਹੀਦਾ ਕਿ ਜੇਕਰ ਉਸ ਦੀ ਜਗ੍ਹਾ ਦੇ ਉੱਪਰ ਅਸੀਂ ਖੜ੍ਹੇ ਹੁੰਦੇ ਤਾਂ ਕੀ ਇਹ ਜੋ ਐਕਸ਼ਨ ਕੀਤਾ ਗਿਆ ਇਹ ਸਹੀ ਹੋਣਾ ਸੀ ਅਤੇ ਜਾਂ ਫਿਰ ਨਹੀਂ। ਇੱਕ ਸਿੰਪਲ ਐਗਜ਼ਾਮਪਲ ਤੁਸੀਂ ਲੈ ਸਕਦੇ ਹੋ ਕਿ ਇੱਕ ਟੈਰਰਿਸਟ ਨੇ, ਉਹ ਲੋਕਾਂ ਨੂੰ ਮਾਰ ਰਹੇ ਨੇ, ਹੈ ਨਾ, ਅਤੇ ਜਦੋਂ ਟੈਰਰਿਸਟ ਦੇ ਜਿਹੜੇ ਪੇਰੈਂਟਸ ਨੇ ਜਾਂ ਉਹਨਾਂ ਦੇ ਬੱਚੇ ਨੇ, ਜੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਤਾਂ ਉਹ ਦੁਖੀ ਹੁੰਦੇ ਨੇ, ਹੈ ਨਾ। ਤਾਂ ਹੁਣ ਕੀ ਹੈ, ਉਸ ਨੂੰ ਉਹ ਗਲਤ ਮੰਨਦੇ ਨੇ ਕਿ ਸਾਡਿਆਂ ਨੂੰ ਮਾਰਤਾ, ਪਰ ਜਦੋਂ ਦੂਸਰਿਆਂ ਨੂੰ ਮਾਰ ਰਹੇ ਨੇ ਤਾਂ ਉਹ ਜਸਟੀਫਾਈ ਕਰਦੇ ਨੇ, ਉਹ ਸਹੀ ਕਹਿੰਦੇ ਨੇ ਕਿ ਅਸੀਂ ਨੇ ਸਹੀ ਕੀਤਾ। ਹੁਣ ਜੇਕਰ ਉਹ ਦੂਸਰਿਆਂ ਦੀ ਜਗ੍ਹਾ 'ਤੇ ਆਪਣੇ ਆਪ ਨੂੰ ਖੜ੍ਹੇ ਕਰਕੇ ਦੇਖਦੇ ਨੇ ਕਿ ਨਹੀਂ, ਉਹਨਾਂ ਦੇ ਜਦੋਂ ਬੱਚੇ ਮਰਦੇ ਨੇ ਉਹਨਾਂ ਨੂੰ ਵੀ ਦੁੱਖ ਹੁੰਦਾ, ਜੇ ਕੱਲ੍ਹ ਨੂੰ ਸਾਡੇ ਮਰਨਗੇ ਤਾਂ ਸਾਨੂੰ ਵੀ ਦੁੱਖ ਹੋਏਗਾ, ਤਾਂ ਫਿਰ ਕੀ ਹੈ, ਉਹ ਕੋਈ ਵੀ ਗਲਤ ਐਕਸ਼ਨ ਨਹੀਂ ਕਰਨਗੇ। ਤਾਂ ਇਹ ਉਹਨਾਂ ਦੀ ਹੈਗੀ ਸੀ ਜੀ ਥਿਊਰੀ ਆਫ ਮੋਰੈਲਿਟੀ। ਤਾਂ ਬੇਸਿਕਲੀ ਜਿਹੜੀ ਅੱਜ ਗੱਲ ਕਰਨੀ ਅਸੀਂ ਉਸ ਗੱਲ 'ਤੇ ਆਉਂਦੇ ਹਾਂ ਜੀ। ਤਾਂ ਇਹਨਾਂ ਦੀ ਫਿਲੋਸਫੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਡੀ ਹੈ, ਤੁਸੀਂ ਚਾਹੋ ਤਾਂ ਇਹਨੂੰ ਪੜ੍ਹ ਸਕਦੇ ਹੋ।
ਤਾਂ ਅੱਜ ਦਾ ਜਿਹੜਾ ਸਾਡਾ ਜੀ ਇਨਸੀਡੈਂਟ ਉਹਨਾਂ ਦਾ ਸ਼ੇਅਰ ਕਰਨਾ ਉਹਨਾਂ ਦੀ ਜ਼ਿੰਦਗੀ ਦਾ, ਇਸ ਇਨਸੀਡੈਂਟ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਮੈਨੂਅਲ ਕਾਂਟ ਦੀ ਜਿਹੜੀ ਜ਼ਿੰਦਗੀ ਹੈ ਉਹ ਕਿੰਨੀ ਕੁ ਜ਼ਿਆਦਾ ਡਿਸਿਪਲਿਨਡ ਸੀ। ਇਮੈਨੂਅਲ ਕਾਂਟ ਜੋ ਕਿ ਜਰਮਨੀ ਦੇ ਇੱਕ ਮਹਾਨ ਚਿੰਤਕ, ਮਹਾਨ ਵਿਚਾਰਕ, ਮਹਾਨ ਵਿਦਵਾਨ ਨੇ, ਤਾਂ ਇੱਕ ਵਾਰ ਇੱਕ ਔਰਤ ਨੇ ਉਹਨਾਂ ਦੇ ਅੱਗੇ, ਇਮੈਨੂਅਲ ਕਾਂਟ ਦੇ ਅੱਗੇ ਇੱਕ ਵਾਰ ਵਿਆਹ ਦਾ ਜਾਂ ਆਪਣੇ ਜਿਹੜਾ ਪਿਆਰ ਦਾ ਇਜ਼ਹਾਰ ਕੀਤਾ ਅਤੇ ਵਿਆਹ ਕਰਾਉਣ ਬਾਰੇ ਇੱਕ ਵਾਰ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ। ਹੁਣ ਮੰਨਿਆ ਜਾਂਦਾ ਕਿ ਜਿਹੜਾ ਇਮੈਨੂਅਲ ਕਾਂਟ ਸੀ ਉਹਦੀ ਜ਼ਿੰਦਗੀ ਇੰਨੀ ਜ਼ਿਆਦਾ ਵਿਅਸਤ ਸੀ, ਉਹਦਾ ਇੱਕ ਇੱਕ ਸੈਕਿੰਡ ਸੀ ਜਿਹੜਾ ਉਹਨੇ ਮੈਨੇਜ ਕਰਕੇ ਰੱਖਿਆ ਹੋਇਆ ਸੀ, ਤਾਂ ਕਿਸੇ ਵੀ ਚੀਜ਼ ਦੇ ਲਈ ਉਹਦੇ ਕੋਲ ਵਾਧੂ ਘਾਟੂ ਲਈ ਟਾਈਮ ਨਹੀਂ ਸੀਗਾ। ਤਾਂ ਕਹਿੰਦੇ ਉਹ ਔਰਤ ਵੀ ਹੈ ਜਿਹੜੀ ਉਹ ਮਹਾਨ ਹੀ ਰਹੀ ਹੋਊਗੀ ਜਿਹਨੇ ਇੱਕ ਇਹੋ ਜਿਹੇ ਵਿਅਕਤੀ ਨੂੰ ਪ੍ਰਪੋਜ਼ ਕੀਤਾ ਜਾਂ ਇੱਕ ਇਹੋ ਜਿਹੇ ਵਿਅਕਤੀ ਨੂੰ ਆਪਣਾ ਪ੍ਰੇਮ ਦਾ ਪ੍ਰਸਤਾਵ ਦਿੱਤਾ। ਹੁਣ ਇਮੈਨੂਅਲ ਕਾਂਟ ਸੀ ਜਿਹੜਾ ਕਹਿੰਦੇ ਇੰਨਾ ਜ਼ਿਆਦਾ ਡਿਸਿਪਲਨਡ ਹੋਣ ਦੇ ਕਰਕੇ ਜੇਕਰ ਇਕੱਲੇ ਅਸੀਂ ਕੰਮ ਦੇ ਪਰਸਪੈਕਟਿਵ ਤੋਂ ਦੇਖੀਏ ਫਿਰ ਤਾਂ ਉਹ ਠੀਕ ਸੀ, ਪਰ ਜੇਕਰ ਅਸੀਂ ਇੱਕ ਮਨੁੱਖ ਦੇ ਨਜ਼ਰੀਏ ਤੋਂ ਦੇਖੀਏ ਤਾਂ ਲੋਕ ਉਹਨੂੰ ਚੰਗਾ ਨਹੀਂ ਸੀ ਸਮਝਦੇ, ਕਿਉਂਕਿ ਉਹ ਹਰ ਵੇਲੇ ਕੰਮ ਦੇ ਵਿੱਚ ਰੁੱਝੇ ਰਹਿਣ ਵਾਲੇ ਵਿਅਕਤੀ ਸੀ, ਵਾਧੂ ਕੰਮਾਂ ਲਈ ਉਹਨਾਂ ਕੋਲ ਸਮਾਂ ਨਹੀਂ ਸੀਗਾ। ਤਾਂ ਉਹ ਕਹਿੰਦੇ ਕਿ ਉਹ ਔਰਤ ਵੀ ਮਹਾਨ ਹੋਊਗੀ, ਕਿਉਂ? ਕਿਉਂਕਿ ਇਮੈਨੂਅਲ ਕਾਂਟ ਦੇ ਪਿਆਰ 'ਚ ਪੈਣਾ ਬਹੁਤ ਜ਼ਿਆਦਾ ਔਖਾ ਹੀ ਕੰਮ ਸੀਗਾ। ਇਮੈਨੂਅਲ ਕਾਂਟ ਸੀ ਜਿਹੜਾ ਉਹ ਬਹੁਤ ਜ਼ਿਆਦਾ ਖੁਸ਼ਕ ਆਦਮੀ ਸੀ, ਇੱਕ ਗਣਿਤੀ ਕਹਿ ਸਕਦੇ ਹਾਂ ਕਿ ਇੱਕ ਗਣਿਤ ਵਰਗਾ, ਸ਼ੁੱਧ ਗਣਿਤ ਵਰਗਾ ਇੱਕ ਵਿਅਕਤੀ ਸੀ। ਅਜਿਹਾ ਗਣਿਤ ਕਿ ਉਹਦੇ ਨੌਕਰ ਨੂੰ ਇਹ ਕਹਿਣ ਦੀ ਲੋੜ ਨਹੀਂ ਪੈਂਦੀ ਸੀ ਕਿ ਨਾਸ਼ਤਾ ਕਰ ਲਓ। ਨੌਕਰ ਨੂੰ ਕਹਿਣਾ ਪੈਂਦਾ ਸੀ 7 ਵੱਜ ਗਏ ਹਨ ਮਾਲਕ, 7 ਵੱਜ ਗਏ ਮਤਲਬ ਹੈ ਨਾਸ਼ਤਾ, 12 ਵੱਜ ਗਏ ਹਨ ਮਾਲਕ, 12 ਵਜੇ ਦਾ ਮਤਲਬ ਹੈ ਭੋਜਨ, 10 ਵੱਜ ਗਏ ਹਨ ਮਾਲਕ, 10 ਵੱਜ ਗਏ ਹਨ ਭਾਵ ਰਾਤ ਹੋ ਗਈ, ਪਹੁੰਚੋ ਬਿਸਤਰੇ ਵਿੱਚ। ਅਜਿਹਾ ਵੀ ਹੋ ਜਾਂਦਾ ਸੀ ਕਿ ਲੋਕ ਬੈਠੇ ਹੁੰਦੇ ਸਨ ਮਿਲਣ ਜੁਲਣ ਵਾਲੇ ਜਾਂ ਮਹਿਮਾਨ, ਤੇ ਨੌਕਰ ਆ ਕੇ ਆਖ ਦਿੰਦਾ ਮਾਲਕ 10 ਵੱਜ ਗਏ, ਕਿ ਫਿਰ ਤਾਂ ਉਹ ਨਮਸਕਾਰ ਵੀ ਨਾ ਕਰਦਾ ਕਿਉਂਕਿ ਓਨਾ ਸਮਾਂ ਵੀ ਨਹੀਂ ਗਵਾ ਸਕਦਾ। ਨਿਯਮ, ਉਹਦੀ ਜ਼ਿੰਦਗੀ ਪੂਰੀ ਨਿਯਮਾਂ ਦੇ ਵਿੱਚ ਬੰਨੀ ਹੋਈ ਸੀ। ਉਹ ਕਾਹਲੀ ਨਾਲ ਜਾ ਕੇ ਆਪਣੇ ਕੰਬਲ ਅੰਦਰ ਜਾ ਵੜਦਾ। ਨੌਕਰ ਹੋਰਾਂ ਨੂੰ ਆਖਦਾ ਹੁਣ ਤੁਸੀਂ ਲੋਕ ਵੀ ਜਾਓ, ਮਾਲਕ ਸੌਂ ਗਏ ਹਨ। 10 ਵੱਜ ਗਏ ਭਾਵ ਉਹ ਸੌਂ ਗਿਆ, ਘੜੀ ਨਾਲ ਚੱਲਦਾ ਸੀ। ਕਹਿੰਦੇ ਹਨ ਕਿ ਜਦੋਂ ਇਮੈਨੂਅਲ ਕਾਂਟ ਯੂਨੀਵਰਸਿਟੀ ਪੜ੍ਹਾਉਣ ਲਈ ਜਾਂਦਾ ਸੀ ਤਾਂ ਲੋਕ ਉਸ ਨੂੰ ਦੇਖ ਕੇ ਆਪਣੀਆਂ ਘੜੀਆਂ ਦਾ ਸਮਾਂ ਸੁਧਾਰਦੇ ਸਨ, ਕਿਉਂਕਿ ਉਸ ਤੋਂ ਕਦੇ ਕੋਈ ਭੁੱਲ ਹੋਈ ਹੀ ਨਹੀਂ 40 ਸਾਲਾਂ ਤੱਕ। ਸਟੀਕ ਮਿੰਟ ਮਿੰਟ ਉਹਨੇ ਹਰ ਇੱਕ ਸੈਕਿੰਡ ਆਪਣੀ ਜ਼ਿੰਦਗੀ ਦਾ ਪਲਾਨ ਕੀਤਾ ਹੋਇਆ ਸੀ। ਇੱਕ ਦਿਨ ਅਜਿਹਾ ਹੋਇਆ ਕਿ ਮੀਂਹ ਪਿਆ ਸੀ, ਰਸਤੇ ਵਿੱਚ ਪਾਣੀ ਖੜ੍ਹਾ ਸੀ, ਚਿੱਕੜ ਸੀ, ਇੱਕ ਜੁੱਤੀ ਚਿੱਕੜ ਵਿੱਚ ਫਸ ਗਈ। ਤਾਂ ਉਸਨੇ ਉਸ ਨੂੰ ਕੱਢਿਆ ਨਾ, ਕਿਉਂਕਿ ਜੇ ਉਸ ਨੂੰ ਬਾਹਰ ਕੱਢੇ ਤਾਂ ਓਨੀ ਦੇਰ ਹੋ ਜਾਵੇਗੀ ਪਹੁੰਚਣ 'ਚ। ਉਸ ਜੁੱਤੀ ਨੂੰ ਉੱਥੇ ਹੀ ਛੱਡ ਦਿੱਤਾ।
ਇੱਕ ਹੀ ਜੁੱਤੀ ਪਾ ਕੇ ਯੂਨੀਵਰਸਿਟੀ ਪਹੁੰਚ ਗਿਆ। ਕਿਸੇ ਨੇ ਪੁੱਛਿਆ ਕਿ ਦੂਜੀ ਜੁੱਤੀ ਦਾ ਕੀ ਹੋਇਆ? ਉਸਨੇ ਕਿਹਾ, ਉਹ ਚਿੱਕੜ ਵਿੱਚ ਫਸ ਗਈ ਸੀ, ਜੇ ਮੈਂ ਕੱਢਣ ਲੱਗ ਜਾਂਦਾ ਤਾਂ ਦੇਰ ਹੋ ਜਾਂਦੀ। ਘੜੀ ਦੀਆਂ ਸੂਈਆਂ ਵਾਂਗ ਚੱਲਣ ਵਾਲਾ ਆਦਮੀ, ਉਸਦੇ ਵੀ ਪ੍ਰੇਮ ਵਿੱਚ ਇੱਕ ਔਰਤ ਪੈ ਗਈ। ਔਰਤਾਂ ਹੀ ਤਾਂ ਹਨ, ਇਹਨਾਂ ਦਾ ਵੀ ਕੋਈ ਭਰੋਸਾ ਨਹੀਂ। ਉਸ ਤੋਂ ਮੰਗ ਕਰ ਬੈਠੀ ਤਾਂ ਉਸਨੇ ਕਿਹਾ ਕਿ ਮੈਂ ਸੋਚਾਂਗਾ, ਵਿਚਾਰ ਕਰਾਂਗਾ। ਹੁਣ ਜਿਹੜੀ ਔਰਤ ਸੀ ਉਸਨੇ ਵਿਆਹ ਦਾ ਪ੍ਰਸਤਾਵ ਰੱਖਿਆ, ਪ੍ਰੇਮ ਦਾ ਪ੍ਰਸਤਾਵ ਰੱਖਿਆ, ਤਾਂ ਇਸ 'ਤੇ ਕਾਂਟ ਕਹਿੰਦਾ ਕਿ ਮੈਂ ਸੋਚ ਕੇ ਦੱਸਾਂਗਾ। ਨਾ ਉਹ ਹਾਂ ਕਹਿੰਦਾ ਤੇ ਨਾ ਹੀ ਨਾ ਕਹਿੰਦਾ। ਅਜਿਹਾ ਤਾਂ ਉਹ ਕਰ ਹੀ ਨਹੀਂ ਸੀ ਸਕਦਾ। ਉਹ ਤਾਂ ਕਿਸੇ ਵੀ ਗੱਲ 'ਤੇ ਸਿੱਧਾ ਹਾਂ ਜਾਂ ਨਹੀਂ ਕਹਿੰਦਾ। ਕਿਉਂ? ਕਿਉਂਕਿ ਉਹ ਇੱਕ ਵਿਦਵਾਨ ਸੀ, ਫਿਲੋਸਫਰ ਸੀ। ਉਹ ਕਹਿੰਦਾ ਪਹਿਲਾਂ ਸੋਚਾਂਗਾ, ਵਿਚਾਰਾਂਗਾ ਤੁਹਾਡੇ ਪ੍ਰਸਤਾਵ ਬਾਰੇ। ਤਾਂ 3 ਸਾਲ ਬੀਤ ਗਏ, ਸੋਚਿਆ ਵਿਚਾਰਿਆ। ਹੁਣ ਦੇਖੋ, ਪ੍ਰਪੋਜ਼ ਕੀਤੇ ਨੂੰ ਉਸ ਕੁੜੀ ਨੂੰ 3 ਸਾਲ ਹੋ ਚੁੱਕੇ ਨੇ। ਤਾਂ 3 ਸਾਲ ਬੀਤਣ ਤੋਂ ਬਾਅਦ ਕੀ ਹੁੰਦਾ ਹੈ ਅਸੀਂ ਦੇਖਦੇ ਹਾਂ। ਤਾਂ 3 ਸਾਲ ਬੀਤ ਜਾਂਦੇ ਨੇ, ਉਹਨੇ ਸੋਚਿਆ ਵਿਚਾਰਿਆ, ਖੂਬ ਸੋਚਿਆ, ਖੂਬ ਵਿਚਾਰਿਆ। ਹੁਣ ਦੇਖੋ ਉਹਨੇ ਕੀਤਾ ਕੀ ਕਿ ਸੈਂਕੜੇ ਕਾਰਨ ਹੱਕ ਵਿੱਚ ਲਿਖੇ ਕਿ ਉਹਦਾ ਪ੍ਰਸਤਾਵ ਹੈ ਜਿਹੜਾ ਉਹ ਸਵੀਕਾਰ ਕਰਨਾ ਚਾਹੀਦਾ ਕਿ ਨਹੀਂ, ਸੈਂਕੜੇ ਕਾਰਨ ਵਿਰੋਧ ਵਿੱਚ ਲਿਖੇ। ਹੁਣ ਜੇਕਰ ਵਿਆਹ ਕਰੋ ਤਾਂ ਇਹ ਫਾਇਦੇ, ਇਹ ਨੁਕਸਾਨ, ਵਿਆਹ ਨਾ ਕਰੋ ਤਾਂ ਇਹ ਫਾਇਦੇ, ਇਹ ਨੁਕਸਾਨ। ਤਾਂ ਫਿਰ ਐਟ ਲਾਸਟ ਉਹਨੇ ਕਨਕਲੂਡ ਕੀਤਾ ਕਿ ਵਿਆਹ ਕਰਨ ਵਿੱਚ ਇੱਕ ਫਾਇਦਾ ਵੱਧ ਹੁੰਦਾ। ਹੁਣ ਫਾਇਦਾ ਕੀ ਹੁੰਦਾ ਹੈ? ਉਹ ਇਹ ਫਾਇਦਾ ਹੋਊਗਾ, ਕਹਿੰਦਾ ਕਿ ਉਹਨੂੰ ਅਨੁਭਵ ਹੋਏਗਾ, ਯਾਨੀ ਕਿ ਉਹ ਐਕਸਪੀਰੀਅੰਸ ਕਰ ਸਕੇਗਾ ਕਿ ਵਾਕਈ ਇਹ ਚੀਜ਼ ਫਾਇਦੇ ਵਾਲੀ ਹੈ ਕਿ ਨੁਕਸਾਨ ਵਾਲੀ ਹੈ। ਜੇਕਰ ਨਾ ਕਰੋ ਤਾਂ ਇੱਕ ਨੁਕਸਾਨ ਹੈ ਕਿ ਅਸੀਂ ਐਕਸਪੀਰੀਅੰਸ ਨਹੀਂ ਕਰ ਪਾਵਾਂਗੇ, ਅਨੁਭਵ ਨਹੀਂ ਹੋਊਗਾ, ਤਾਂ ਹਾਂ ਵਾਲਾ ਪਲੜਾ ਜਿਹੜਾ ਭਾਰੀ ਆ। ਤਾਂ ਦੇਖੋ ਉਹਨੂੰ 3 ਸਾਲ ਲੱਗ ਗਏ। 3 ਸਾਲ ਦੇ ਵਿੱਚ ਉਹਨੇ ਆਪਣਾ ਜਿਹੜੀ ਉਹਦੀ ਥਿਊਰੀ ਸੀ, ਫਿਲੋਸਫੀ ਸੀ, ਰੀਜ਼ਨ ਵਾਲੀ ਅਤੇ ਐਕਸਪੀਰੀਅੰਸ ਵਾਲੀ, ਜਿਹਨੂੰ ਉਹਨੇ ਇਕੱਠੀ ਕਰਕੇ ਕ੍ਰਿਟੀਕ ਆਫ ਪਿਓਰ ਰੀਜ਼ਨ ਦਿੱਤੀ ਸੀ। ਤਾਂ ਹੁਣ ਦੇਖੋ ਉਸੇ ਦੇ ਆਧਾਰ 'ਤੇ ਉਹ ਵਿਆਹ ਬਾਰੇ ਵੀ ਸੋਚ ਰਿਹਾ ਕਿ ਇੱਕ ਐਕਸਪੀਰੀਅੰਸ ਹੋਏਗਾ ਮੈਨੂੰ। ਤਾਂ 3 ਸਾਲ ਬਾਅਦ ਫਿਰ ਜਦੋਂ ਉਹ ਇੱਕ ਇਸ ਕਨਕਲੂਜਨ 'ਤੇ ਪਹੁੰਚਦਾ ਕਿ ਹਾਂ, ਮੈਨੂੰ ਵਿਆਹ ਕਰਾ ਲੈਣਾ ਚਾਹੀਦਾ ਹੈ, ਉਸ ਕੁੜੀ ਦਾ ਜਿਹੜਾ ਪ੍ਰਪੋਜ਼ ਹੈ ਉਹ ਸਵੀਕਾਰ ਕਰ ਲੈਣਾ ਚਾਹੀਦਾ। ਤਾਂ 3 ਸਾਲ ਬਾਅਦ ਉਹ ਜਾਂਦਾ ਹੈ, ਉਸ ਔਰਤ ਦੇ ਘਰੇ ਪਹੁੰਚਦਾ, ਦਰਵਾਜ਼ਾ ਖੜਕਾਉਂਦਾ, ਤਾਂ ਉਸ ਕੁੜੀ ਦਾ ਜਿਹੜਾ ਫਾਦਰ ਸੀ, ਪਿਤਾ ਸੀ, ਉਹ ਦਰਵਾਜ਼ਾ ਖੋਲ੍ਹਦਾ। ਫਿਰ ਕਾਂਟ ਉਸ ਦੇ ਪਿਤਾ ਨੂੰ ਕਹਿੰਦਾ ਕਿ ਆਖਰਕਾਰ ਮੈਂ ਫੈਸਲਾ ਕਰ ਲਿਆ ਹੈ। ਫੈਸਲਾ ਕੀ ਕੀਤਾ? ਉਹ ਕਹਿੰਦਾ ਮੈਂ ਫੈਸਲਾ ਇਸ ਕਰਕੇ ਕੀਤਾ, ਕਹਿੰਦਾ ਇੱਕ ਕਾਰਨ ਜ਼ਿਆਦਾ ਮਾਇਨੇ ਰੱਖਦਾ ਹੈ ਕਿ ਮੈਨੂੰ ਤਜਰਬਾ ਹੋਏਗਾ ਵਿਆਹ ਕਰਾ ਕੇ, ਇੱਧਰ ਪਲੜਾ ਭਾਰੀ ਹੈ, ਤਾਂ ਮੈਂ ਸੋਚਿਆ ਮੈਂ ਵਿਆਹ ਕਰਵਾਵਾਂਗਾ। ਤਾਂ ਉਸ ਕੁੜੀ ਦਾ ਜਿਹੜਾ ਪਿਤਾ ਉਹ ਹੱਸਣ ਲੱਗ ਜਾਂਦਾ। ਉਹ ਕਹਿੰਦਾ ਕਿ ਬਹੁਤ ਦੇਰ ਹੋ ਗਈ। ਉਹ ਕਹਿੰਦਾ ਮੇਰੀ ਧੀ ਦਾ ਤਾਂ ਵਿਆਹ ਹੋ ਚੁੱਕਿਆ ਅਤੇ ਉਹਦੇ ਇੱਕ ਬੱਚਾ ਵੀ ਪੈਦਾ ਹੋ ਗਿਆ, ਤੁਸੀਂ ਬਹੁਤ ਦੇਰ ਨਾਲ ਆਏ ਹੋ, ਹੁਣ ਥੋੜ੍ਹਾ ਹੋਰ ਸੋਚੋ, ਫਿਰ ਜੇਕਰ ਕੋਈ ਤੁਹਾਨੂੰ ਦੁਬਾਰਾ ਅਜਿਹੀ ਬੇਨਤੀ ਕਰੇ ਤਾਂ ਤੁਸੀਂ ਪਹਿਲਾਂ ਤੋਂ ਹੀ ਫੈਸਲਾ ਤਿਆਰ ਰੱਖਣਾ। ਫਿਰ ਵਿਆਹ ਨਹੀਂ ਹੋਇਆ ਕਿਉਂਕਿ ਦੁਬਾਰਾ ਕਿਸੇ ਨੇ ਪ੍ਰਸਤਾਵ ਇਮੈਨੂਅਲ ਕਾਂਟ ਨੂੰ ਦਿੱਤਾ ਹੀ ਨਹੀਂ।
ਤਾਂ ਦੋਸਤੋ, ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਦੇਖੋ, ਉਹ ਬਹੁਤ ਜ਼ਿਆਦਾ ਡਿਸਿਪਲਨਡ ਸੀ। ਤਾਂ ਇਹ ਦੇਖੋ, ਉਹਨਾਂ ਦਾ ਸੱਚੀ ਦੁਬਾਰਾ ਵਿਆਹ ਨਹੀਂ ਹੋਇਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਉਹਨਾਂ ਨੇ ਆਪਣੀ ਮੈਰਿਜ ਹੈ ਜਿਹੜੀ ਉਹ ਨਹੀਂ ਕਰਵਾਈ। ਤਾਂ ਥੋੜ੍ਹੀ ਜਿਹੀ ਗੱਲ ਹੈ ਕਿ ਸੋਚ ਸੋਚ ਕੇ ਜਿਉਵਾਂਗੇ ਤਾਂ ਬਹੁਤ ਥੋੜ੍ਹੇ 'ਚ ਹੀ ਖਤਮ ਹੋ ਜਾਵਾਂਗੇ, ਹੈ ਨਾ, ਉਹ ਵੀ ਬਹੁਤ ਸਸਤੇ 'ਚ। ਵਿਸ਼ਾਲ ਵਿੱਚ ਛਾਲ ਲਗਾਉਣੀ ਹੁੰਦੀ ਹੈ, ਸੋਚਣਾ ਨਹੀਂ ਹੁੰਦਾ। ਵਿਰਾਟ ਵਿੱਚ ਤਾਂ ਸਾਹਸ ਚਾਹੀਦਾ ਹੈ ਜੋਖਮ ਲੈਣ ਦਾ, ਜੁਆਰੀਪਣ ਚਾਹੀਦਾ ਹੈ, ਵਪਾਰੀ ਨਹੀਂ, ਦੁਕਾਨਦਾਰੀ ਨਹੀਂ। ਤਾਂ ਦੋਸਤੋ, ਇਹ ਸੀ ਇਮੈਨੂਅਲ ਕਾਂਟ। ਤਾਂ ਇੱਥੇ ਵੀ ਸਾਡੇ ਦੋ ਪਰਸਪੈਕਟਿਵ ਨੇ ਕਿ ਜਾਂ ਤਾਂ ਸਾਡੀ ਜ਼ਿੰਦਗੀ ਜੇਕਰ ਅਸੀਂ ਉਸ ਬੰਦੇ ਵਾਂਗ ਡਿਸਿਪਲਨਡ ਕਰਦੇ ਹਾਂ, ਉਹਨਾਂ ਵਾਂਗ ਪੜ੍ਹਦੇ ਹਾਂ, ਲਿਖਦੇ ਹਾਂ, ਤਾਂ ਅਸੀਂ ਦੁਨੀਆ ਨੂੰ ਬਹੁਤ ਕੁਛ ਦੇ ਕੇ ਜਾ ਸਕਦੇ ਹਾਂ। ਤਾਂ ਪਰ ਦੂਸਰਾ ਪਰਸਪੈਕਟਿਵ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਇਦ ਓਨਾ ਇੰਜੋਏ ਨਾ ਕੀਤਾ ਹੋਵੇ, ਆਪਣੀ ਜ਼ਿੰਦਗੀ ਨੂੰ ਓਨਾ ਖੁੱਲ੍ਹ ਕੇ ਨਾ ਜਿਆ ਹੋਵੇ ਜਿਹੜਾ ਇੱਕ ਆਮ ਬੰਦਾ ਜ਼ਿੰਦਗੀ ਖੁੱਲ੍ਹ ਕੇ ਜਿਉਂ ਸਕਦਾ। ਕਿਉਂਕਿ ਅਸੀਂ ਉੱਪਰਲੀ ਕਹਾਣੀ ਤੋਂ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਨੂੰ ਇਹ ਸੋਚਣ 'ਤੇ 3 ਸਾਲ ਬੀਤ ਗਏ ਕਿ ਵਿਆਹ ਕਰਵਾਉਣਾ ਚਾਹੀਦਾ ਕਿ ਨਹੀਂ। ਤਾਂ ਦੇਖੋ ਜੇ ਜਿਹੜੀਆਂ ਉਹਨਾਂ ਨੇ ਬਾਕੀ ਥਿਊਰੀਜ਼ ਦਿੱਤੀਆਂ ਨੇ, ਉਹ ਕਿੰਨੀਆਂ ਜ਼ਿਆਦਾ ਐਨਾਲਿਸਿਸ ਕਰਕੇ ਦਿੱਤੀਆਂ ਹੋਣਗੀਆਂ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਇਨਸੀਡੈਂਟ ਸੀਗਾ ਇਮੈਨੂਅਲ ਕਾਂਟ ਦੇ ਬਾਰੇ ਵਿੱਚ। ਤੁਹਾਨੂੰ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ। ਸਾਡੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਅਸੀਂ ਐਵੇਂ ਦੇ ਜਿਹੜੇ ਫੈਕਟ ਨੇ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ।